ਭਾਰਤੀ ਹਥਿਆਰਬੰਦ ਫੌਜ ਵੱਲੋਂ ਪਾਕਿਸਤਾਨ ਤੇ ਕੀਤੇ ਗਏ ਆਪ੍ਰੇਸ਼ਨ ਸਿੰਦੂਰ ਤੋਂ ਬਾਅਦ ਪਠਾਨਕੋਟ ਦੇ ਸਰਹੱਦੀ ਪਿੰਡ ਵਿੱਚ ਲੋਕ ਹਰ ਤਰੀਕੇ ਨਾਲ ਫੌਜ ਦੀ ਕਾਰਵਾਈ ਦਾ ਸਮਰਥਨ ਕਰ ਰਹੇ ਨੇ। ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ ਅਤੇ ਕਿਹਾ ਕਿ ਬਾਰਡਰ ਤੇ ਪੂਰੀ ਤਰ੍ਹਾਂ ਨਾਲ ਮੁਸਤੈਦੀ ਹੈ ਅਤੇ ਲੋਕ ਫੌਜ ਨਾਲ ਹਰ ਸਮੇਂ ਖੜੇ ਨੇ। ਉਹਨਾਂ ਕਿਹਾ ਕਿ ਬਾਰਡਰ ਦੇ ਲੋਕ 1965 ਅਤੇ 1971 ਦੀਆਂ ਜੰਗਾਂ ਦੌਰਾਨ ਵੀ ਡਟੇ ਰਹੇ ਨੇ ਅਤੇ ਮੌਜੂਦਾ ਹਾਲਾਤ ਵਿੱਚ ਵੀ ਉਹ ਦੇਸ਼ ਨਾਲ ਖੜੇ ਨੇ। ਉਹਨਾਂ ਨੇ ਲੋਕਾਂ ਨੂੰ ਮੁਸਤੈਦ ਰਹਿਣ ਦੀ ਅਪੀਲ ਕੀਤੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜਾ ਕਲੀਅਰ ਕੀਤਾ ਕਿ ਅਸੀਂ ਹਰ ਸਥਿਤੀ ਦੇ ਵਿੱਚ ਭਾਰਤ ਦੇ ਸੈਨਿਕਾਂ ਦੇ ਨਾਲ, ਭਾਰਤੀ ਫੌਜ ਦੇ ਨਾਲ ਚਟਾਨ ਵਾਂਗ ਖੜੇ ਹਾਂ। ਸੋ ਪੰਜਾਬ ਸਰਕਾਰ ਪਲ ਪਲ ਹਰ ਸਥਿਤੀ ਨੂੰ ਅਸੀਂ ਨੇੜਿਓਂ ਦੇਖ ਰਹੇ ਹਾਂ। ਸੋ ਕਿਸੇ ਵੀ ਅਵਸਥਾ ਦੇ ਅੰਦਰ ਹਰ ਤਰ੍ਹਾਂ ਦੀ ਤਿਆਰੀ ਜਿਹੜੀ ਆ ਉਹ ਸਰਕਾਰ ਨੇ ਕੀਤੀ ਹੋਈ ਹੈ। ਸੋ ਉਹ ਜਿਹੜੇ ਕਾਤਲ ਜਿਨ੍ਹਾਂ ਨੇ ਆਪਣੇ ਬੇਗੁਨਾਹ ਲੋਕਾਂ ਦੇ ਖੂਨ ਦੀਆਂ ਨਦੀਆਂ ਬਹਾਈਆਂ, ਨਿਹੱਥੇ ਲੋਕਾਂ ਤੇ ਵਾਰ ਕਰਕੇ ਪਹਿਲਗਾਮ ਦੇ ਅੰਦਰ ਕਾਇਰਤਾਪੂਰਨ ਜਿਹੜੀ ਕਾਰਵਾਈ ਕੀਤੀ ਆ, ਸੋ ਉਹਦਾ ਭਾਰਤ ਦੇ ਲੋਕਾਂ ਦੇ ਮਨਾਂ 'ਚ ਬੜਾ ਡੂੰਘਾ ਗੁੱਸਾ ਔਰ ਲੋਕ ਚਾਹੁੰਦੇ ਨੇ ਕਿ ਜਿਹੜੇ ਦੋਸ਼ੀ ਨੇ, ਕਾਤਲ ਨੇ, ਉਹ ਫੜੇ ਜਾਣ, ਉਹਨਾਂ ਨੂੰ ਸਜ਼ਾਵਾਂ ਹੋਣ। ਤਾਂ ਉਹਦੇ ਲਈ ਭਾਰਤੀ ਫੌਜ ਜਿਸ ਕਿਸਮ ਦਾ ਵੀ ਉਹਨਾਂ ਦੀ ਸਟ੍ਰੈਟਜੀ ਹੈ, ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ। ਔਰ ਇਸ ਗੁੱਸੇ ਨੂੰ ਤਾਂ ਹੀ ਸ਼ਾਂਤ ਕੀਤਾ ਜਾ ਸਕਦਾ ਜੇਕਰ ਉਹ ਕਾਤਲ ਜਿਹੜੇ ਆ, ਦੋਸ਼ੀ ਜਿਹੜੇ ਆ, ਉਹਨਾਂ ਨੂੰ ਤਬਾਹ ਕੀਤਾ ਜਾਵੇ। ਸੋ ਅੱਜ ਮੈਂ ਆਪਣੇ ਬਮਿਆਲ ਚ ਆਇਆ, ਆਪਣੇ ਲੋਕਾਂ ਨੂੰ ਮਿਲਿਆ, ਡੋਰ ਟੂ ਡੋਰ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਮਿਲਿਆ। ਸੋ ਕਿਸੇ ਵੀ ਤਰ੍ਹਾਂ ਦੀ ਮੇਰੀ ਅਪੀਲ ਹੈ ਆਪਣੇ ਹਲਕੇ ਦੇ ਲੋਕਾਂ ਨੂੰ, ਪੂਰੀ ਤਰ੍ਹਾਂ ਅਸੀਂ ਮੁਸਤੈਦ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ ਹੈਗੀ, ਹਰ ਸਥਿਤੀ 'ਚ ਦੰਦ ਖੱਟੇ ਕਰਾਂਗੇ।